ਮੁੰਦਰਾਂ ਨਿਸ਼ਾਨੀਆਂ ਫਕੀਰ ਦੀਆਂ, ਪੱਲੇ ਪਾ ਗਈਆਂ ਫਕੀਰੀ ਅੱਖਾਂ ਹੀਰ ਦੀਆਂ। ਅੱਜ ਤੂੰ ਮੈਨੂੰ ਤੱਕਦੀ ਆਂ, ਕੱਲ੍ਹ ਕੋਈ ਸੋਹਣਾ ਵੇਖ ਕੇ ਭੁੱਲ ਜਾਏਂਗੀ। ਛੋਟੀ ਉਮਰੇ ਪਿਆਰ ਕਰੀਂ ਨਾ।
Sartar news channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਸਰੋਵਰ ਰਾਏ ਖੰਨਾ ਜੀ। ਦੋਸਤੋ, ਅਕਸਰ ਹੀ ਤੁਹਾਨੂੰ ਗੀਤਕਾਰਾਂ ਦੀ ਗੱਲ ਕਰ ਲਈਏ ਜਾਂ ਕਿਸੇ ਕਲਾਕਾਰਾਂ ਦੀ ਗੱਲ ਕਰ ਲਈਏ, ਫਨਕਾਰਾਂ ਦੇ ਰੂਬਰੂ ਕਰਵਾਉਂਦੇ ਰਹਿੰਦੇ ਹਾਂ ਤੇ ਅੱਜ ਅਸੀਂ ਪਹੁੰਚੇ ਹਾਂ ਜਲੰਧਰ ਸ਼ਹਿਰ ਦੇ ਵਿੱਚ ਜਸਵਿੰਦਰ ਗੁਲਾਮ ਜੀ ਦੇ ਘਰ ਤੇ ਆਓ ਕਰਦੇ ਫਿਰ ਉਹਨਾਂ ਦੀ ਜ਼ਿੰਦਗੀ ਨਾਲ ਢੇਰ ਸਾਰੀਆਂ ਗੱਲਾਂ ਬਾਤਾਂ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਜਸਵਿੰਦਰ ਗੁਲਾਮ ਜੀ ਦੇ ਕੋਲ। ਦੋਸਤੋ, ਤੁਹਾਨੂੰ ਲੈ ਕੇ ਆਏ ਆ ਜਸਵਿੰਦਰ ਗੁਲਾਮ ਜੀ ਦੇ ਘਰ ਤੇ ਆਪਾਂ ਉਹਨਾਂ ਦੇ ਨਾਲ ਉਹਨਾਂ ਦੀ ਜ਼ਿੰਦਗੀ ਬਾਰੇ ਢੇਰ ਸਾਰੀਆਂ ਗੱਲਾਂ ਬਾਤਾਂ ਕਰਨੀਆਂ ਅੱਜ, ਤੇ ਤੁਸੀਂ ਨਾਲ ਨਾਲ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਜਸਵਿੰਦਰ ਭਾਜੀ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਮੇਰੇ ਵੱਲੋਂ ਵੀ ਸਤਿ ਸ਼੍ਰੀ ਅਕਾਲ ਜੀ। Sartar news channel ਔਰ ਮੇਰੇ ਭਾਈ ਹੋ ਤੁਸੀਂ ਸਰੋਵਰ ਸਿੰਘ, ਤੁਹਾਡਾ ਨਿੱਘਾ ਸਵਾਗਤ, welcome, ਜੀ ਆਇਆਂ ਨੂੰ ਜੀ।
ਜਸਵਿੰਦਰ ਭਾਜੀ ਜੀ, ਆਪਾਂ ਅੱਜ ਗੱਲ ਕਰੀਏ ਤੁਹਾਡੇ ਗਾਇਕੀ ਫੀਲਡ ਬਾਰੇ, ਕਿਸ ਤਰ੍ਹਾਂ ਜਿਹੜਾ ਗਾਇਕੀ ਦੇ ਵਿੱਚ ਤੁਹਾਨੂੰ ਚੇਟਕ ਗਾਇਕੀ ਲਈ ਸਭ ਤੋਂ ਪਹਿਲਾਂ ਦੱਸੋ ਵੀ ਲੱਗੀ ਤਾਂ ਲੱਗੀ ਕਿਵੇਂ?
ਇਹ ਕੁਦਰਤ ਦਾ ਇੱਕ ਨਿਯਮ ਆ ਕਿ ਉਹ ਜਦੋਂ ਕੁਦਰਤ ਕੁਛ ਕਰਦੀ ਆ ਤਾਂ ਫਿਰ ਪਤਾ ਨਹੀਂ ਹੁੰਦਾ ਕਿਸੇ ਇਨਸਾਨ ਨੂੰ ਕੀ ਹੋ ਜਾਣਾ। ਮੇਰੇ ਗਾਇਕੀ ਦੇ ਸ਼ੌਕ ਦੇ ਜਨਮ ਨੇ ਜਿਹੜਾ ਉਹ ਮੇਰੇ ਜਨਮ ਦੇ ਨਾਲ ਜਨਮ ਲਿਆ, ਬਸ ਉਸ ਤੋਂ ਬਾਅਦ ਚੱਲ ਸੋ ਚੱਲ। ਇਹ ਇਸ਼ਕ ਜਨੂੰਨ ਦਾ ਰੂਪ ਕਦੋਂ ਧਾਰ ਲਿਆ, ਕਦੋਂ ਮੈਂ ਸੋਚਿਆ ਵੀ ਨਹੀਂ ਸੀ ਮੈਂ ਇੱਕ ਸਿੰਗਰ ਬਣਨਾ।
ਭਾਜੀ, ਆਪਾਂ ਗੱਲ ਕਰ ਲਈਏ ਜਿਹੜੇ ਗਾਇਕੀ ਤੋਂ ਪ੍ਰੇਰਿਤ ਹੋਏ, ਉਹ ਕਿੰਨਾਂ ਤੋਂ ਹੋਏ ਫਿਰ ਤੁਸੀਂ? ਕਿਹੜੇ ਜਾਂ ਗਾਣੇ ਸੁਣ ਕੇ ਹੋਏ, ਕਿਵੇਂ?
ਮੈਂ ਪ੍ਰੇਰਿਤ ਹੋਇਆ ਮੇਰੇ ਗੁਰੂ ਜੀ ਪਦਮ ਸ਼੍ਰੀ ਜਨਾਬ ਹੰਸਰਾਜ ਹੰਸ, ਉਹ ਮੇਰੇ ਗੁਰੂ ਜੀ ਨੇ, ਉਹਨਾਂ ਦੀ ਗਾਇਕੀ ਤੋਂ ਪ੍ਰੇਰਿਤ ਹੋਇਆ। ਸਾਡੇ ਪਰਿਵਾਰਕ ਰਿਲੇਸ਼ਨ ਵੀ ਉਹਨਾਂ ਦੇ ਨਾਲ ਆ, ਮੇਰੇ ਨਾਨਕਾ ਪਰਿਵਾਰ ਚੋਂ ਨੇ। ਤੇ ਪ੍ਰੇਰਿਤ ਸੀ, ਪ੍ਰੇਰਿਤ ਹਾਂ ਤੇ ਪ੍ਰੇਰਿਤ ਰਹਾਂਗਾ।
ਕਿੰਨਾ ਕੁ ਸਮਾਂ ਗੁਜ਼ਾਰਿਆ ਫਿਰ ਹੰਸਰਾਜ ਹੰਸ ਜੀ ਦੇ ਨਾਲ?
ਕਾਫੀ ਅਰਸਾ ਮੈਂ ਉਹਨਾਂ ਦੇ ਨਾਲ ਵੀ ਰਿਹਾ ਰੈਗੂਲਰ, ਤੇ ਅੱਜ ਵੀ ਨਾਲ ਹੀ ਆ। ਜਦੋਂ ਵੀ ਮਿਲਣ ਦਾ ਮੌਕਾ ਮਿਲਦਾ, ਜਲੰਧਰ ਕਿਤੇ ਆਉਂਦੇ ਆ ਜਾਂ ਫੋਨ ਕਰਕੇ ਸਮਾਂ ਲੈ ਲਈਦਾ ਆ। ਇੱਥੇ ਬਾਪੂ ਲਾਲ ਬਾਦਸ਼ਾਹ ਜੀ ਦੇ ਡੇਰੇ ਤੇ ਆਉਂਦੇ ਆ, ਉਹ ਸਜਦਾ ਸਲਾਮ ਕਰਨ, ਉੱਥੇ ਵੀ ਮਿਲਣ ਜਾਈਦਾ ਆ, ਜਾਂ ਇੱਥੇ ਜਲੰਧਰ ਘਰ ਵੀ।
ਹੰਸਰਾਜ ਹੰਸ ਭਾਈ ਦਾ ਜਿਹੜਾ ਗਾਣਾ ਹੈ,
ਜੋਗੀਆਂ ਦੇ ਕੰਨਾਂ
ਕਿਹੜਾ ਗਾਣਾ ਜੀ ਤੁਸੀਂ ਉਹਨਾਂ ਤੋਂ ਪ੍ਰੇਰਿਤ ਹੋ ਕੇ?
ਕੱਚ ਦੀਆਂ ਮੁੰਦਰਾਂ।
ਸਭ ਤੋਂ ਪਹਿਲਾਂ ਉਹਨਾਂ ਦਾ LP record ਆਇਆ ਸੀ ਪਹਿਲਾਂ, ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ।
ਕੱਚ ਦੀਆਂ ਮੁੰਦਰਾਂ।
ਪੰਜਾਬੀ ਚ ਇਹ ਕਹਿ ਲਓ ਕਿ ਚੰਗੀ ਤਰ੍ਹਾਂ ਪਾਗਲ ਬਣ ਗਿਆ ਸੀ, ਸ਼ੁਦਾਈ ਹੋ ਗਿਆ ਸੀ। ਬਸ ਉਹ ਤੋਂ ਐਸਾ ਪ੍ਰਭਾਵਿਤ ਹੋਇਆ ਤੇ ਅੱਜ ਤੱਕ ਪ੍ਰਭਾਵਿਤ ਹੀ ਹਾਂ, ਅਗਾਂਹ ਵੀ ਸਾਰੀ ਉਮਰ ਉਹਨਾਂ ਤੋਂ ਹੀ ਪ੍ਰਭਾਵਿਤ ਰਹਿਣਾ।
ਸਾਨੂੰ ਦੇ ਗਈਆਂ ਫਕੀਰੀ ਅੱਖਾਂ।
ਬਿਲਕੁਲ, ਬਿਲਕੁਲ, ਕਿਉਂ ਨਹੀਂ?
ਹੀਰ ਦੀਆਂ।
ਵਾਹ ਜੀ ਵਾਹ, ਬਹੁਤ ਖੂਬ। ਜਿਹੜਾ ਤੁਹਾਡਾ ਇਹ ਹੰਸਰਾਜ ਹੰਸ ਜੀ ਦੇ ਗਾਣੇ ਤੋਂ ਤੁਸੀਂ ਪ੍ਰੇਰਿਤ ਹੋਏ, ਤੁਸੀਂ ਵੀ ਉਹਨਾਂ ਵਾਲਾ ਜਿਹੜਾ ਪਹਿਰਾਵਾ ਉਹ ਤਾਂ ਨਹੀਂ ਪਹਿਨ ਲਿਆ, ਜਿਵੇਂ ਕਿ ਵਾਲ ਵੀ ਉਹਨਾਂ ਵਾਲੇ ਜਾਂ ਕੰਨਾਂ ਦੇ ਵਿੱਚ ਮੁੰਦਰਾ ਹੰਸਰਾਜ ਹੰਸ ਜੀ ਦਾ?
ਦੇਖੋ, ਇਹ ਕੁਦਰਤ ਦਾ ਨਿਯਮ ਆ ਕਿ ਜਿਹੜੇ ਗੁਰੂ ਤੋਂ ਜਿੱਥੋਂ ਆਪਾਂ ਪ੍ਰਭਾਵਿਤ ਹੋਈਏ, ਜੋ ਹੰਢਾਈਏ, ਜੋ ਵਰਤੀਏ, ਜਿਸ ਮਾਹੌਲ ਦੇ ਵਿੱਚ ਬੰਦਾ ਇਨਸਾਨ ਵਿਚਰਦਾ ਆ, ਜਿਹੜੀ ਸੰਗਤ ਮਾਣੀ ਉਹਦਾ ਅਸਰ ਤੇ ਹੁੰਦਾ ਹੀ ਆ। ਤੇ ਗੁਰੂ ਜੀ ਤੇ ਕੋਈ ਵੀ ਨਹੀਂ ਬਣ ਸਕਦਾ, ਉਹ ਤੇ ਇੱਕੋ ਇੱਕ ਸ਼ਖਸੀਅਤ ਆ ਤੇ ਉਹੋ ਹੀ ਆ।
ਗੁਲਾਮ ਭਾਜੀ, ਮਾਰਕੀਟ ਦੇ ਵਿੱਚ ਕਿੰਨੇ ਕੁ ਗਾਣੇ ਆ ਗਏ ਤੇ ਕਿੰਨੇ ਕੁ ਸਮੇਂ ਤੋਂ ਤੁਸੀਂ ਕੰਮ ਕਰਦੇ ਹੋ ਤੇ ਕਿੰਨਾ ਕੁ ਬਦਲਾਅ ਆਇਆ ਤੁਹਾਡੇ ਜ਼ਿੰਦਗੀ ਦੇ ਵਿੱਚ, ਜਿਵੇਂ ਟੇਪਾਂ ਤੋਂ ਲੈ ਕੇ ਤੇ ਆ ਹੁਣ YouTube ਦਾ ਜ਼ਮਾਨਾ ਆ ਗਿਆ?
ਆਡੀਓ ਟੇਪਾਂ ਪਹਿਲਾਂ 4-5 ਕੀਤੀਆਂ, ਫਿਰ CD ਦਾ ਯੁੱਗ ਆ ਗਿਆ, ਫਿਰ ਹੁਣ ਆ ਸੋਲੋ ਟਰੈਕ ਆ YouTube ਤੇ 20-25 ਅਵੇਲੇਬਲ ਆ। ਤੇ ਅੱਗੇ ਤੋਂ ਵੀ ਚੱਲ ਸੋ ਚੱਲ ਆ। ਬਸ ਇੱਕ ਨਵਾਂ ਗਾਣਾ ਪੰਜਾਬੀ ਬੀਟ Song ਆ, ਖਲਾਰਾ, ਮੇਰੇ ਦੋਸਤ ਆ ਬਿੰਦਰ ਗਿੱਦੜ ਪਿੰਡੀ ਤੋਂ, ਉਹਨਾਂ ਦਾ ਲਿਖਿਆ ਹੋਇਆ ਤੇ ਵਸਲ ਛੋਟਾ ਵੀਰ ਆ, ਉਹਦੇ ਮਿਊਜ਼ਿਕ ਵਿੱਚ ਸੰਗਮ ਸਟੂਡੀਓ ਗਿੱਦੜ ਪਿੰਡੀ ਰਿਕਾਰਡਿੰਗ ਹੋਈ ਉਹਦੀ। ਉਹਦਾ ਵੀਡੀਓ ਰਹਿੰਦਾ, ਬਸ ਉਹ ਵੀਡੀਓ ਬਣਾ ਕੇ ਥੋੜੀ ਦੇਰ ਤੱਕ ਆਪ ਸਭ ਦੀ ਝੋਲੀ ਪਾ ਦੇਣਾ।
ਭਾਜੀ, ਤੁਸੀਂ ਟੇਪਾਂ ਦੀ ਵੀ ਗੱਲ ਕੀਤੀ ਆ, ਮਾਰਕੀਟ ਦੇ ਵਿੱਚ ਜਿਹੜੀਆਂ ਟੇਪਾਂ ਪੰਜ ਆਈਆਂ ਸੀ, ਕਿਹੜੀਆਂ ਕਿਹੜੀਆਂ ਟੇਪਾਂ ਆਈਆਂ ਸੀ, ਨਾਮ ਜ਼ਰੂਰ ਦੱਸੋ।
ਦਿਲ ਦੇਵੀਂ ਨਾ, ਝਾਂਜਰ ਦੀ ਛਣਕਾਰ, ਸੋਹਣਾ ਦਿਲਦਾਰ, ਇਹ ਤਾਂ ਮੇਰੇ ਹਿਸਾਬ ਨਾਲ 91 92 ਦੀ ਗੱਲ ਆ, ਬਾਕੀ ਹੁਣ ਦੋ ਕੁ ਮੈਨੂੰ ਨਾਂ ਭੁੱਲ ਗਈ ਯਾਦ ਗਾ। ਤੇ ਸੋਲੋ ਟਰੈਕ ਕਾਫੀ ਆ, ਕਬੂਤਰ ਬੋਲ ਪਿਆ, ਪੌਂ 12, ਕਾਲਾ ਜਾਦੂ, ਸਿਜਦਾ, ਵੈਲੀ ਯਾਰ ਆ, ਹੁਣ ਨਵਾਂ ਟਰੈਕ ਆਇਆ ਇੱਕ, ਕਾਫੀ ਮੁਹੱਬਤ ਮਿਲੀ ਹੈ ਇਹਦੇ ਤੋਂ। ਤੇ ਇਸ ਤੋਂ ਬਿਨਾਂ ਹੋਰ ਸੂਫੀ ਟਰੈਕ ਆ, ਮਾਤਾ ਦੀਆਂ ਭੇਟਾਂ।
ਜਿਵੇਂ ਆਪਾਂ ਗੱਲ ਕਰ ਲਈਏ ਕਿ ਮਾਂ ਨੂੰ ਸਾਰੇ ਪੁੱਤਰ ਪਿਆਰੇ ਹੁੰਦੇ ਆ ਤੇ ਇੱਕ ਗਾਉਣ ਵਾਲੇ ਨੂੰ ਵੀ ਉਹਦੇ ਸਾਰੇ ਗਾਣੇ ਬੜੇ ਪਿਆਰੇ ਹੁੰਦੇ ਆ, ਤੇ ਉਹ ਕਿਹੜਾ ਗਾਣਾ ਹੈਗਾ ਜਿਹੜਾ ਤੁਹਾਡਾ ਪਲੇਠਾ ਗਾਣਾ ਹੋਵੇ ਤੇ ਜਸਵਿੰਦਰ ਦਾ ਨਾਮ ਜਸਵਿੰਦਰ ਗੁਲਾਮ ਜਿਸ ਗਾਣੇ ਤੋਂ ਪਿਆ ਹੋਵੇ?
ਗੁਲਾਮ ਨਾਂ ਇਦਾਂ ਮੈਨੂੰ ਗੁਰੂ ਜੀ ਹੁਣਾਂ ਵੱਲੋਂ ਇਹ ਦਬਕੇ ਦੇ ਰੂਪ ਵਿੱਚ ਮਿਲਿਆ ਆਸ਼ੀਰਵਾਦ ਆ। ਕੋਈ ਕੰਮ ਕਿਹਾ ਸੀ ਗੁਰੂ ਜੀ ਹੁਣਾਂ ਨੇ, ਉਹ ਮੇਰੇ ਕੋਲੋਂ ਹੋਇਆ ਨਹੀਂ। ਤੇ ਜਦੋਂ ਉਹਨਾਂ ਨੇ ਪੁੱਛਿਆ, ਉਹ ਤੈਨੂੰ ਉਹ ਕੰਮ ਕਿਹਾ ਸੀਗਾ, ਮੈਂ ਕਿਹਾ ਜੀ, ਸਾਡੇ ਪਾਰਟੀ ਦੇ ਮਿਊਜ਼ਿਕ ਡਾਇਰੈਕਟਰ ਹੁੰਦੇ ਸੀਗੇ ਬਹੁਤ ਵਧੀਆ, ਉਹ ਹੁਣ ਦੁਨੀਆ ਤੋਂ ਰੁਖਸਤ ਹੋ ਗਏ ਆ, ਮੇਵੀ ਭੱਟੀ ਸਾਹਿਬ। ਮੈਂ ਕਿਹਾ ਜੀ ਮੈਨੂੰ ਮੇਵੀ ਭਾਜੀ ਨੇ ਉਧਰ ਨੂੰ ਭੇਜਤਾ, ਪੱਪੂ ਭਾਜੀ ਢੋਲਕ ਵਾਦਕ ਹੁੰਦੇ ਸੀਗੇ, ਉਧਰ ਭੇਜਤਾ। ਫਿਰ ਉਹਨਾਂ ਨੇ ਮਾੜਾ ਜਿਹਾ ਮਿੱਠੀ ਜਿਹੀ ਗਾਲ ਕੱਢ ਕੇ ਦਬਕਾ ਮਾਰਿਆ ਸੀ, ਤੂੰ ਸਾਰਿਆਂ ਦਾ ਗੁਲਾਮ ਲੱਗਾ, ਸ਼ਾਗਿਰਦ ਤੂੰ ਮੇਰਾ ਆ। ਉਹ ਗੁਲਾਮ ਲਫ਼ਜ਼ ਐਸਾ ਉਹਨਾਂ ਦੇ ਮੂੰਹ ਚੋਂ ਨਿਕਲਿਆ, ਉਹ ਤਖੱਲਸ ਬਣ ਗਿਆ ਮੇਰਾ। ਤੇ ਗਾਣੇ ਤੇ ਇੱਕ ਮਾਂ ਨੂੰ ਜੇ ਪੁੱਛੋ ਕਿ ਤੁਹਾਨੂੰ ਬੱਚਿਆਂ ਵਿੱਚੋਂ ਕਿਹੜਾ ਪਿਆਰਾ, ਉਹਨੂੰ ਤੇ ਸਾਰੇ ਪਿਆਰੇ ਆ। ਅਸਲ ਮੈਂ ਗਾਣਾ ਉਹਨੂੰ ਸਮਝੂੰਗਾ ਜਿਹੜਾ ਲੋਕਾਂ ਵੱਲੋਂ, ਜਿਸ ਗਾਣੇ ਤੋਂ ਮੈਨੂੰ ਬੜੀ ਮੁਹੱਬਤ ਮਿਲੀ, ਮੇਰੇ ਤੋਂ ਬਿਨਾਂ ਮੇਰੇ ਸੀਨੀਅਰ ਆਰਟਿਸਟਾਂ ਨੇ ਬੜੀ ਮੁਹੱਬਤ ਦਿੱਤੀ ਉਸ ਗਾਣੇ ਨੂੰ। ਉਹ ਮੈਂ ਦੋ ਲਾਈਨਾਂ ਜ਼ਰੂਰ ਤੁਹਾਡੀ ਨਜ਼ਰ ਕਰੂੰਗਾ।
ਗੱਡ ਗਡੀਰੇ, ਗੱਡ ਗਡੀਰੇ ਵਾਲਿਆ ਵੇ, ਗੱਡ ਗਡੀਰੇ ਵਾਲਿਆ ਵੇ, ਗੱਡੇ ਉੱਤੇ ਡੋਲ ਪਿਆ, ਮੈਂ ਚੋਰੀ ਵੇ ਮੈਂ ਚੋਰੀ, ਮੈਂ ਚੋਰੀ ਜਾਣਾ ਸੀ, ਕਬੂਤਰ ਬੋਲ ਪਿਆ, ਮੈਂ ਚੋਰੀ ਜਾਣਾ ਸੀ, ਕਬੂਤਰ ਬੋਲ ਪਿਆ। ਓ।
ਗੱਲ ਕਰੀਏ ਜਸਵਿੰਦਰ ਭਾਜੀ, ਤੁਸੀਂ ਸੱਭਿਆਚਾਰਕ ਗਾਇਆ, ਅੱਜ ਕੱਲ੍ਹ ਬੜੇ ਲੱਚਰ ਗਾਣੇ ਗਾ ਕੇ ਲੋਕ ਆਪਣੇ ਆਪ ਨੂੰ ਹਿੱਟ ਹੁੰਦੇ ਆ, ਤੇ ਕਦੇ ਤੁਹਾਡੇ ਦਿਲ ਦੇ ਵਿੱਚ ਇਹ ਨਹੀਂ ਖਿਆਲ ਆਇਆ ਵੀ ਆਪਾਂ ਵੀ ਹਿੱਟ ਹੋ ਜਾਈਏ, ਵੀ ਤੁਸੀਂ?
ਨਹੀਂ, ਮੈਂ ਇੱਦਾਂ ਕੌਣ ਨਹੀਂ ਚਾਹੁੰਦਾ ਕਿ ਮੈਂ ਨਾ ਹਿੱਟ ਹੋਵਾਂ। ਤੇ ਸ਼ੁਕਰਗੁਜ਼ਾਰ ਹਾਂ ਉਸ ਮਾਲਕ ਦਾ, ਜਿੰਨੀ ਕੁ ਮੁਹੱਬਤ ਮਿਲੀ ਆ, ਜਿੰਨੀ ਕੁ ਮੇਰੇ ਹਿੱਸੇ ਦੀ ਸੀ, ਉਹ ਮੈਨੂੰ ਮਿਲ ਚੁੱਕੀ ਆ। ਤਾਂ ਅੱਗੋਂ ਤੋਂ ਅਰਦਾਸ ਕਰਦਾ ਕਿ ਮੇਰੇ ਆਉਣ ਵਾਲੇ ਗਾਣਿਆਂ ਨੂੰ ਵੀ ਮੇਰੇ ਚਾਹੁਣ ਵਾਲੇ ਦੋਸਤ ਸੱਜਣ ਉਦੋਂ ਦੁੱਗਣੀ ਮੁਹੱਬਤ ਬਖਸ਼ਣ। ਤੇ ਮੇਰੇ ਖਿਆਲ ਮੁਤਾਬਕ ਮੈਂ ਥੋੜ੍ਹੀ ਜਿਹੀ ਚੋਣ ਵੇਲੇ ਇਹ ਖਿਆਲ ਰੱਖਦਾ ਹੁੰਦਾ ਕਿ ਸ਼ਬਦਾਵਲੀ ਜਾਂ ਵੀਡੀਓ ਇੱਦਾਂ ਦੀ ਹੋਵੇ ਕਿ ਜਿਹਨੂੰ ਅਸੀਂ ਆਪਣੇ ਪਰਿਵਾਰ ਵਿੱਚ ਬੈਠ ਕੇ ਵੇਖ ਤੇ ਸੁਣ ਸਕੀਏ, ਤੇ ਫਿਰ ਲੋਕਾਂ ਦੀ ਝੋਲੀ 'ਚ ਪਾਇਆ, ਕੱਲ੍ਹ ਨੂੰ ਕੋਈ ਜ਼ਿਆਦਾ ਟੀਕਾ ਟਿੱਪਣੀ ਨਾ ਹੋਵੇ, ਇਸ ਕੋਸ਼ਿਸ਼ ਵਿੱਚ ਆ।
ਜਿਵੇਂ ਆਪਾਂ ਗੱਲ ਕਰ ਲਈਏ ਵੀ ਆਪਾਂ ਘਰ ਦੇ ਵਿੱਚ ਜੋ ਵੀ ਬਣਾਉਂਦੇ ਹਾਂ, ਥਾਲੀ ਦੇ ਵਿੱਚ ਪਰੋਸ ਕੇ ਬੱਚਿਆਂ ਨੂੰ ਦੇਵਾਂਗੇ ਤਾਂ ਉਹੀ ਖਾਣਗੇ। ਤੇ ਜੇ ਆਪਾਂ ਗੱਲ ਕਰੀਏ ਵੀ ਸਾਰਾ ਦਿਨ ਆਪਾਂ ਟੀਵੀ ਤੇ ਬੱਚਿਆਂ ਨੂੰ ਤਾਰਾ ਰਾਰਾ ਤਾਰਾ ਰਾਰਾ ਸੁਣਾਈ ਜਾਵਾਂਗੇ ਤੇ ਬੱਚੇ ਉਹੀ ਸਿੱਖਣਗੇ। ਤੇ ਜੇ ਲੱਗਦਾ ਨਹੀਂ ਕਲਾਕਾਰ ਅੱਜ ਕੱਲ੍ਹ ਜਿਵੇਂ ਅਸਲਿਆਂ ਵਾਲੇ, ਚਿੱਟੇ ਦੇ ਜਾਂ ਨਸ਼ਿਆਂ ਦੇ, ਹਥਿਆਰਾਂ ਦੇ ਗੀਤ ਗਾਉਂਦੇ ਆ, ਹਿੱਟ ਹੋ ਜਾਂਦੇ ਆ, ਕੀ ਕਹਿਣਾ ਚਾਹੋਗੇ ਉਸ ਕਲਾਕਾਰਾਂ ਨੂੰ?
ਦੇਖੋ, ਆਰਟਿਸਟ ਲੋਕਾਂ ਦੇ ਰੋਲ ਮਾਡਲ ਹੁੰਦੇ ਆ। ਜੋ ਅਸੀਂ ਕਿਸੇ ਦੇ ਮੂਹਰੇ ਰੱਖਾਂਗੇ, ਪਰੋਸਾਂਗੇ, ਖਾਣਾ ਤਾਂ ਉਹਨਾਂ ਨੇ ਉਹੀ ਆ। ਪਹਿਲਾ ਫਰਜ਼ ਤੇ ਸਿੰਗਰਾਂ ਦਾ ਵੀ ਬਣਦਾ ਕਿ ਸਾਨੂੰ ਗਾਣਿਆਂ ਦੀ ਚੋਣ ਕਰਨ ਵੇਲੇ ਸ਼ਬਦਾਵਲੀ, ਫਿਰ ਉਸ ਤੋਂ ਬਾਅਦ 'ਚ ਵੀਡੀਓ ਦੇ ਵਿੱਚ ਕੋਈ ਐਸੀ ਵਲਗੈਰਤਾ ਵਾਲਾ ਨਾ ਵੀਡੀਓ ਬਣੇ ਜਾਂ ਸ਼ਬਦਾਵਲੀ ਭੜਕਾਊ ਸ਼ਬਦ ਨਾ ਹੋਣ ਜਾਂ ਵਲਗਰ ਜਿਹਦੇ ਵਿੱਚੋਂ ਝਲਕਦਾ ਉਹ ਨਾ ਹੋਣ। ਤੇ ਪੰਜਾਬ ਦੀ ਮਿੱਟੀ ਦੀ ਮਹਿਕ ਆਵੇ। ਫੋਕ ਵਿਰਸਾ ਸਾਡਾ ਬੜਾ ਵੱਡਾ ਆ, ਐਡਾ ਅਮੀਰ ਵਿਰਸਾ ਮੁੱਕਣਾ ਹੀ ਨਹੀਂ। ਤੇ ਲੋਕਾਂ ਦਾ ਵੀ ਕਸੂਰ ਆ, ਸਾਰਾ ਦੋਸ਼ ਸਿੰਗਰਾਂ ਨੂੰ ਦੇ ਦਿੰਦੇ ਆ। ਜਿਹੜੀ ਚੀਜ਼ ਨਕਾਰਨ ਵਾਲੀ ਆ, ਉਹਨੂੰ ਦੱਬ ਕੇ ਨਕਾਰੋ, ਉਹਦਾ ਵਿਰੋਧ ਕਰਨਾ ਚਾਹੀਦਾ ਵੀ ਇਹ ਗੱਲ ਗਲਤ ਆ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਵੀ ਅਸੀਂ ਮੁੜ ਕੇ ਇੱਦਾਂ ਦਾ ਕੰਮ ਨਾ ਕਰੀਏ।
ਹੋਰ ਆਪਾਂ ਗੱਲ ਕਰ ਲਈਏ ਜਿਹੜੇ ਤੁਹਾਡੇ ਨਾਲ ਗੀਤਕਾਰ ਜੁੜੇ ਆ, ਕਿੰਨੇ ਕੁ ਗੀਤਕਾਰ ਜੁੜੇ ਜੀ?
ਕਾਫੀ ਗੀਤਕਾਰ, ਸਾਰੇ ਆਪੋ ਆਪਣੀ ਜਗ੍ਹਾ ਅੱਛੇ ਆ। ਜਿਨ੍ਹਾਂ ਦੇ ਗਾਣੇ ਮੈਂ ਗਾਏ ਆ, ਦੇਬੀ ਮਖਸੂਸਪੁਰੀ ਸਾਹਿਬ ਤੇ ਕੁਮਾਰ ਧਾਲੀਵਾਲ ਸਾਹਿਬ, ਨਿਆਮਤੀ ਸਿੱਧੂ ਜਰਮਨ ਤੋਂ ਮੇਰਾ ਦੋਸਤ ਆ, ਇੱਕ ਆਪਣੇ ਪਾਲੀ ਬੱਲੋ ਮਾਜਰਾ, ਉਹਨਾਂ ਦੇ ਕਾਫੀ ਗੀਤ ਮੈਂ ਗਾਏ ਆ। ਤੇ ਹੁਣ ਬਿੰਦਰ ਗਿੱਦੜ ਪਿੰਡੀ ਤੋਂ ਮੇਰਾ ਦੋਸਤ ਆ, ਉਹਦਾ ਗੀਤ ਗਾ ਰਿਹਾ।
ਗੀਤਕਾਰਾਂ ਦੇ ਵਿੱਚ ਬੜੀ ਮੈਂ ਦੇਖਦਾ ਰਹਿੰਦਾ, ਜਾਂਦੇ ਵੀ ਰਹਿੰਦੇ ਆ, ਗੱਲਾਂ ਵੀ ਸੁਣਦੇ ਰਹਿੰਦੇ ਆ, ਇੰਟਰਵਿਊ ਵੀ ਕਰਦੇ ਰਹਿੰਦੇ ਆ। ਪਹਿਲਾਂ ਤਾਂ ਕਲਾਕਾਰਾਂ ਦੇ ਪਿੱਛੇ ਪਿੱਛੇ ਫਿਰਦੇ ਰਹਿੰਦੇ ਵੀ ਸਾਡਾ ਆਹ ਗਾਣਾ ਕਰਵਾ ਦਿਓ ਭਾਜੀ। ਜਦੋਂ ਉਹ ਗਾਣਾ ਹਿੱਟ ਹੋ ਜਾਂਦਾ ਤਾਂ ਫਿਰ ਉਹ ਕਲਾਕਾਰਾਂ ਨੂੰ ਨਿੰਦਦੇ ਰਹਿੰਦੇ ਆ ਵੀ ਮੇਥੋਂ ਵੀ ਕਲਾਕਾਰ ਨੇ ਮੈਨੂੰ ਆਹ ਨਹੀਂ ਦਿੱਤਾ, ਮੈਨੂੰ ਆਹ ਨਹੀਂ ਦਿੱਤਾ। ਕੀ ਕਲਾਕਾਰਾਂ ਦੇ ਵਿੱਚ ਤੇ ਗੀਤਕਾਰਾਂ ਦੇ ਵਿੱਚ ਕੀ ਫਰਕ ਰਹਿ ਜਾਂਦਾ ਜੀ?
ਹੁੰਦਾ ਇੱਦਾਂ ਹੀ ਆ ਜਿੱਦਾਂ ਤੁਸੀਂ ਕਿਹਾ ਆ।
ਪਰ ਮੇਰੇ ਖਿਆਲ ਮੁਤਾਬਕ ਜਦੋਂ ਇਸ ਸਟੇਜ ਤੋਂ ਉੱਪਰ ਉੱਠ ਕੇ ਗਾਣਾ ਰਿਕਾਰਡ ਹੋ ਕੇ ਹਿੱਟ ਹੋ ਜਾਂਦਾ ਨਾ, ਤੇ ਫਿਰ ਇਹ ਰਾਈਟਰਾਂ ਦੀ ਸ਼ਬਦਾਵਲੀ ਹੁੰਦੀ ਹੈ ਜਿਹੜੀ ਨਹੀਂ ਹੋਣੀ ਚਾਹੀਦੀ। ਤੇ ਉਹਦੇ ਨਾਲੋਂ ਬੈਟਰ ਆ ਕਿ ਅਗਲੇ ਨੂੰ ਕਾਲ ਕਰੋ, ਬਾਈ ਭਾਈ ਗਾਣਾ ਹਿੱਟ ਹੋ ਗਿਆ, ਸੁਪਰ ਡੁਪਰ ਹਿੱਟ ਹੋ ਗਿਆ, ਤੁਸੀਂ ਵੀ ਇਹਦੇ ਤੋਂ ਰਿਜ਼ਕ ਰੋਟੀ ਕਮਾ ਰਹੇ ਆ, ਤੁਹਾਡਾ ਨਾਮ ਹੋ ਗਿਆ, ਤੇ ਜਿਹੜਾ ਸਾਡਾ ਵੀ ਮੁਹੱਬਤ ਬਣਦੀ ਆ ਜਾਂ ਮਿਹਨਤਾਨਾ ਬਣਦਾ ਆ, ਸਾਨੂੰ ਵੀ ਉਹ ਜੋ ਜਾਇਜ਼ ਲੱਗਦਾ ਉਹ ਦਿਓ। ਤੇ ਜੇ ਪਿਆਰ ਨਾਲ ਮਸਲਾ ਹੱਲ ਹੋ ਜਾਵੇ ਤੇ ਜ਼ਿਆਦਾ ਵਧੀਆ। ਐਵੇਂ ਮੁੜ ਕੇ ਇੱਕ ਦੂਸਰੇ ਦੀ ਨਿੰਦਿਆ ਕਰੀ ਜਾਣੀ, ਉਹ ਤਾਂ ਠੀਕ ਗੱਲ ਨਹੀਂ ਗੀ।
ਭਾਜੀ, ਹੁਣ ਕੋਈ ਮਾਰਕੀਟ ਦੇ ਵਿੱਚ ਨਵਾਂ ਜਿਹੜਾ ਹੁਣ Song ਆ ਰਿਹਾ, ਉਹਦੀਆਂ ਚਾਰ ਲਾਈਨਾਂ ਸੁਣਾ ਸਕਦੇ ਹੋ?
ਉਹ ਨਾ ਸੁਣੋ ਤਾਂ ਠੀਕ ਆ, ਜਿਹੜਾ ਚੱਲ ਰਿਹਾ ਉਹ ਸੁਣਾ ਦਿੰਦਾ ਮੈਂ। ਹੋ ਛਾਣ ਦਿੱਤਾ ਸਾਰਾ ਬਰਨਾਲਾ ਬੱਲੀਏ, ਸੀਲ ਕਰ ਦਿੱਤਾ ਪਟਿਆਲਾ ਬੱਲੀਏ, ਸ਼ੇਰ ਖੰਘਣ ਨਹੀਂ ਦਿੰਦਾ ਗਿੱਦੜਾਂ ਦੀ ਡਾਰ ਨੂੰ, ਨੀ ਫਿਰੇ ਲੱਭਦੀ, ਓ ਲੱਭਦੀ ਪੁਲਿਸ ਤੇਰੇ ਵੈਲੀ ਯਾਰ ਨੂੰ, ਨੀ ਫਿਰੇ ਲੱਭਦੀ, ਲੱਭਦੀ ਪੁਲਿਸ ਤੇਰੇ ਵੈਲੀ ਯਾਰ ਨੂੰ, ਨੀ ਫਿਰੇ ਲੱਭਦੀ ਓ।
ਵਾਹ ਜੀ ਵਾਹ, ਕਿਆ ਬਾਤ ਹੈ! ਬਹੁਤ ਖੂਬਸੂਰਤ ਜਿਹੜੀ ਤੁਹਾਡੀ ਆਵਾਜ਼ ਹੈ, ਦਿਲਾਂ ਨੂੰ ਛੂੰਹਦੀ ਹੈ। ਘਟ ਘਰ ਜਿਹੜੀ ਕਲਾਕਾਰੀ ਲਾਈਨ ਆ, ਇਹ ਬੜੀ ਤਿਲਕਣਬਾਜ਼ੀ ਆ। ਤੁਹਾਡੇ ਨਾਲ ਤਾਂ ਨਹੀਂ ਕਦੇ ਕੋਈ ਜਿਵੇਂ ਠੱਗਾ ਠੋਰੀ ਦਾ ਬੜਾ ਇਹਦੇ ਵਿੱਚ ਸਿਲਸਿਲਾ ਚੱਲਦਾ ਰਹਿੰਦਾ ਵੀ ਤੇਰੇ ਨਾਲ ਅਸੀਂ ਚੰਗਾ ਕਰ ਦਾਂਗੇ, ਰਾਤੋਂ ਰਾਤ ਸਟਾਰ ਬਣਾਉਣ ਵਾਲੇ ਵੀ ਆ ਜਾਂਦੇ ਆ, ਤੁਹਾਡੇ ਨਾਲ ਤਾਂ ਨਹੀਂ ਕੋਈ ਐਸੀ ਤਰ੍ਹਾਂ ਦੀ ਕੋਈ?
ਨਹੀਂ, ਲੱਤਾਂ ਲੁੱਤਾਂ ਖਿੱਚਣ ਵਾਲੇ ਤਾਂ ਹਰ ਫੀਲਡ ਦੇ ਵਿੱਚ ਆਉਂਦੇ ਹੀ ਰਹਿੰਦੇ ਆ, ਤੇ ਇਹ ਤਾਂ ਟੀਕਾ ਟਿੱਪਣੀਆਂ ਚੱਲਦੀਆਂ ਰਹਿੰਦੀਆਂ। ਆਪਾਂ ਤੇ ਇਹ ਗੱਲ ਕਵਾਂਗੇ ਕਿ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ, ਕਾਜ ਕਰਿੰਦੇ ਚੱਲ ਮਨਾ ਜਿੱਤਣ ਵੇਖ ਨਾ ਹਾਰ, ਸਾਹਿਬ ਮਨ ਵਿੱਚ ਵਸਿਆ ਏ ਸੋ ਆਪੇ ਲਾਊ ਪਾਰ। ਮਾਲਕ ਦੇ ਹੱਥ ਡੋਰਾਂ ਏ, ਇਨਸਾਨ ਨੂੰ ਆਪਣਾ ਕਰਮ ਕਰਦੇ ਰਹਿਣਾ ਚਾਹੀਦਾ, ਪਰਵਾਹ ਨਹੀਂ ਕਰਨੀ ਚਾਹੀਦੀ ਲੱਤਾਂ ਲੁੱਤਾਂ ਖਿੱਚਣ ਵਾਲਿਆਂ ਦੀ, ਇਹ ਤਾਂ ਚੱਲਦਾ ਹੀ ਰਹਿੰਦਾ ਕੰਮ।
ਜਿਹੜੇ ਅੱਜ ਕੱਲ੍ਹ ਨਵੇਂ ਮੁੰਡੇ ਸਿੱਖ ਕੇ ਨਹੀਂ ਆਉਂਦੇ ਮਾਰਕੀਟ ਦੇ ਵਿੱਚ, ਪੈਸੇ ਦੇ ਜ਼ੋਰ ਤੇ ਜਿਹੜਾ ਆਪਣਾ ਗਾਣਾ ਨੂੰ ਲੈ ਕੇ ਆਉਂਦੇ ਆ, ਕਿਉਂਕਿ ਉਹਨਾਂ ਦੇ ਵਿੱਚ ਕੋਈ ਸੁਰ ਤਾਲ ਨਹੀਂ ਹੁੰਦਾ, ਬਹੁਤ ਸੁਣਦੇ ਆ ਆਪਾਂ, ਤੇ ਕਿਵੇਂ ਕੀ ਕਹੋਗੇ ਉਹ ਬੱਚਿਆਂ ਨੂੰ?
ਨਹੀਂ, ਹੈ ਤੇ ਦੇਖੋ ਸਾਰੇ ਆਰਟਿਸਟ ਆਪੋ ਆਪਣੀ ਥਾਵੇਂ ਜਿਹੜੇ ਵਧੀਆ ਆ। ਮੈਂ ਜਿਹੜੇ ਮੇਰੇ ਨਾਲੋਂ ਉਮਰ 'ਚ ਛੋਟੇ ਆ, ਮੈਂ ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਜ਼ਰੂਰ ਇਹ ਕਰੂੰਗਾ ਕਿ ਥੋੜ੍ਹਾ ਜਿਹਾ ਸ਼ਬਦਾਵਲੀ ਦਾ, ਵੀਡੀਓ ਦਾ ਖਿਆਲ ਰੱਖਿਆ ਕਰਨ, ਕਿਉਂਕਿ ਲੋਕਾਂ ਵੱਲੋਂ ਫਿਰ ਮੁੜ ਕੇ ਜਿਹੜੀ ਨਕਾਰਤਾ ਜਾਂ ਕੁਛ ਇੱਕ ਗਲਤ ਲਫ਼ਜ਼ ਸਾਨੂੰ ਸੁਣਨ ਨੂੰ ਮਿਲਦੇ, ਉਹ ਨਾ ਮਿਲਣ। ਐਸਾ ਗਾਣਾ ਹੋਣਾ ਚਾਹੀਦਾ ਕਿ ਜਿਹਦੇ ਵਿੱਚੋਂ ਸਾਡੇ ਪੰਜਾਬ ਦੀ ਮਿੱਟੀ ਦੀ ਮਹਿਕ ਆਵੇ, ਸਾਡੇ ਵਿਰਸੇ ਦੀ ਝਲਕ ਆਵੇ, ਸਾਡੀਆਂ ਪਰਿਵਾਰਕ ਕਦਰਾਂ ਕੀਮਤਾਂ ਉਹਦੇ ਵਿੱਚ ਬਰਕਰਾਰ ਰਹਿਣ।
ਦੋਸਤੋ, ਇਹ ਸਨ ਸਾਡੇ ਨਾਲ ਜਸਵਿੰਦਰ ਗੁਲਾਮ ਜੀ, ਜਿਨ੍ਹਾਂ ਦੇ ਨਾਲ ਗੱਲਬਾਤ ਕਰਕੇ ਬਹੁਤ ਅੱਛਾ ਲੱਗਿਆ, ਤੇ ਤੁਸੀਂ ਦੇਖ ਰਹੇ ਹੋ Sartar News channel ਤੇ ਮੈਂ ਸਰੋਵਰ ਰਾਏਖਾਨਾ।